ਲੇਬਰ ਦਾ ਕੰਮ ਕਰਨਾ ਸੌਖਾ ਨਹੀਂ, ਮਾਲਕ ਜਦੋਂ ਸਿਰ ਤੇ ਖੜੇ ਹੋਣ ਨਾ ਤਾਂ ਬੰਦਾ ਲੱਕ ਨਹੀਂ ਸਿੱਧਾ ਕਰ ਸਕਦਾ। ਪੰਜਾਬੀ ਵੀਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਕੰਕਰੀਟ ਪਾ ਰਹੇ ਹੁੰਦੇ ਨੇ, ਕੰਕਰੀਟ ਆਈ ਨਹੀਂ ਹੁੰਦੀ, ਪਰ ਸਿਰ ਤੇ ਜਦੋਂ ਠੇਕੇਦਾਰ ਖੜੇ ਹੁੰਦੇ ਨੇ ਤਾਂ ਬਾਈ ਲੱਕ ਸਿੱਧਾ ਨਹੀਂ ਕਰਦਾ, ਬੇਲਚੇ ਨਾਲ ਕੰਕਰੀਟ ਚੱਕ ਚੱਕ ਇੱਧਰ ਉੱਧਰ ਕਰੀ ਜਾਂਦਾ, ਕਿਉਂਕਿ ਠੇਕੇਦਾਰ ਵੇਖ ਰਹੇ ਨੇ। ਹਾਲਾਂਕਿ ਕੰਕਰੀਟ ਆਉਣ ਤੱਕ ਇਹ ਬੈਠ ਸਕਦਾ ਸੀ, ਪਰ ਮਿੱਤਰੋ ਐਦਾਂ ਕਮਾਈਆਂ ਹੁੰਦੀਆਂ ਨੇ ਵਿਦੇਸ਼ਾਂ 'ਚ ਸਾਰਾ ਸਾਰਾ ਦਿਨ। ਕਹਿਣਾ ਸੌਖਾ ਕਿ ਇੰਗਲੈਂਡ 'ਚ ਉੱਥੇ ਘੰਟੇ ਦੇ ਚੌਦਾਂ ਪਾਉਂਡ ਮਿਲਦੇ ਨੇ, ਚੌਦਾਂ ਸੌ ਰੁਪਈਆ ਘੰਟੇ ਦੀ ਦਿਹਾੜੀ ਪੈਂਦੀ ਏ, ਪਰ ਉਸ ਦਿਹਾੜੀ 'ਚ ਬੰਦਾ ਸਿਰ ਨਹੀਂ ਚੱਕ ਸਕਦਾ। ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਏ, ਖਾਸ ਕਰ ਲੇਬਰ ਦੇ ਕੰਮ 'ਚ, ਕੰਸਟਰਕਸ਼ਨ ਦੇ ਕੰਮ 'ਚ ਤਾਂ ਇੰਨਾ ਸਰੀਰ ਦਾ ਜ਼ੋਰ ਲੱਗਦਾ ਹੈ ਕਿ ਸ਼ਾਮ ਤੱਕ ਬਸ-ਬਸ ਹੋ ਜਾਂਦੀ ਏ। ਉੱਥੇ ਦੋਸਤੋ ਇਹ ਵੀਡੀਓ ਹਰ ਨੌਜਵਾਨ ਮੁੰਡੇ ਦੇ ਫੋਨ 'ਚ ਜਾਣੀ ਚਾਹੀਦੀ ਹੈ ਜੋ ਇੱਥੇ ਕੰਮ ਕਰਨ ਤੋਂ ਕਤਰਾਉਂਦਾ ਹੈ ਤੇ ਸੋਚਦਾ ਹੈ ਕਿ ਵਿਦੇਸ਼ ਜਾ ਕੇ ਮੈਂ ਬੜਾ ਕੰਮ ਕਰਾਂਗਾ। ਉਹਨੂੰ ਜ਼ਰੂਰ ਦਿਖਾ ਦਿਓ ਕਿ ਵਿਦੇਸ਼ਾਂ 'ਚ ਜਾ ਕੇ ਪੈਸੇ ਤਾਂ ਹੀ ਬਣਦੇ ਨੇ ਜੇ ਇੱਥੇ ਨਾਲੋਂ ਤਿੰਨ ਚਾਰ ਗੁਣਾ ਵੱਧ ਮਿਹਨਤ ਕਰੋਗੇ। ਉੱਥੇ ਇਸ ਗੱਲ 'ਚ ਵੀ ਸ਼ੱਕ ਨਹੀਂ ਕਿ ਜੇ ਇਸ ਤਰ੍ਹਾਂ ਕਿਸੇ ਵੀ ਕੰਮ 'ਚ ਆਪਣੇ ਨੌਜਵਾਨ ਇੱਥੇ ਮਿਹਨਤ ਕਰਨ ਤਾਂ ਉਹਨਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ। ਬਾਕੀ ਤੁਹਾਡੇ ਇਸ ਬਾਰੇ 'ਚ ਕੀ ਵਿਚਾਰ ਨੇ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ।